ਇੱਕ ਵਾਰ ਗੁਰੂ ਘਰ ਵਿੱਚ ਜੋੜਾ ਜਮ੍ਹਾਂ ਕਰਵਾਉਂਦੇ ਹੋਏ ਮੈਨੂੰ ਕਿਸੇ ਵਿਅਕਤੀ ਨੇ ਪੁੱਛਿਆ ਕਿ ਆਪਣੇ ਗੁਰੂ ਨੂੰ ਅਰਦਾਸ ਕਰਨ ਨਾਲ ਗੁਰੂ ਕਿੱਥੇ-ਕਿੱਥੇ ਸਹਾਈ ਹੋ ਸਕਦਾ ਹੈ। ਮੈਂ ਉਸ ਨੂੰ ਕਿਹਾ ਕਿ ਮੱਖਣ ਸ਼ਾਹ ਲੁਬਾਣੇ ਦੀ ਅਰਦਾਸ ਕਰਨ ਉੱਪਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਸ ਦੇ ਡੁੱਬਦੇ ਜਹਾਜ਼ ਨੂੰ ਮੋਢਾ ਲਾਉਣ ਲਈ ਸਮੁੰਦਰ ਵਿੱਚ ਵੀ ਜਾ ਪਹੁੰਚੇ ਸੀ। ਹੁਣ ਦੱਸ ਤੈਨੂੰ ਕਿੱਥੇ ਲੋੜ ਆ?
ਆ ਜਿਹੜੇ ਮਰਜ਼ੀ ਪੰਡਤ ਦੇ ਪੈਰ ਫੜ ਲਾ ਪੁੱਤ, ਸਾਡਾ ਵਾਲ ਵੀ ਵਿੰਗਾ ਨਹੀਂ ਹੋਣਾ, ਕਿਉਂਕਿ ਬਾਂਹ ਜੋ ਬਾਪੂ ਖੰਡੇ ਵਾਲੇ ਨੇ ਫੜੀ ਆ।
ਜਿਸ ਬੰਦੇ ਦੀ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ,
ਜਿਸ ਬੰਦੇ ਦੀ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ,
ਸੇਵਾ ਵੀ ਕਰਦਾ, ਮੱਥੇ ਵੀ ਟੇਕਦਾ, ਝਾੜੂ ਪੋਚੇ ਵੀ ਲਾਉਂਦਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ,
ਪਰ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ। ਤੁਹਾਡੇ ਮੰਨਣ ਦੇ ਵਿੱਚ ਫਰਕ ਹੈ। ਇੱਕ ਵਾਰੀ ਸੱਚੀ ਸ਼ਰਧਾ, ਲਗਨ ਤੇ ਪਿਆਰ ਨਾਲ ਖੰਡੇ ਵਾਲੇ ਬਾਪੂ ਜੀ ਨੂੰ ਕੀ ਕਹਿਣਾ ਤੁਸੀਂ?
ਇੱਕ ਵਾਰੀ ਕਹਿ ਦਿਓ, ਮੇਰੇ ਹੱਥ ਤੇਰੀਆਂ ਸਰਦਾਰੀਆਂ, ਹੱਥ ਦੇ ਕੇ ਰੱਖੀ ਸਵਾਲ, ਮੈਨੂੰ ਕਮਲਾ ਰਮਲਾ ਜਾਣ ਕੇ ਮੇਰੇ ਕਰਦੀ ਹੱਲ ਸਵਾਲ।
ਜਦੋਂ ਬਾਬਾ ਦੀਪ ਸਿੰਘ ਜੀ ਦੇ ਕਦਮਾਂ ਦੇ ਵਿੱਚ ਆਪਣੇ ਵਜੂਦ ਨੂੰ ਆਪਣੇ ਆਪ ਹੀ ਖਤਮ ਕਰ ਦੋਗੇ,
ਆਪਣੇ ਹੰਕਾਰ ਨੂੰ ਖਤਮ ਕਰ ਦਿਓਗੇ, ਫਿਰ ਬਾਬਾ ਦੀਪ ਸਿੰਘ ਜੀ ਤੁਹਾਡੀ ਪਿੱਠ ਨਹੀਂ ਲੱਗਣ ਦੇਣਗੇ।
ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ ਵਿੱਚ ਕੈਦ ਕਰ ਲਵੇ,
ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ 'ਚ ਕੈਦ ਕਰ ਲਵੇ,
ਫੇਰ ਉਹ ਨਹੀਂ ਮੁੜ ਕੇ ਖੋਲਦਾ।
ਜੇ ਕੋਈ ਰੁਲਦਾ ਰੁਲਦਾ ਮੇਰੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਆ ਜਾਵੇ,
ਫੇਰ ਉਹ ਭੁੱਲ ਕੇ ਵੀ ਮੇਰੇ ਖੰਡੇ ਵਾਲੇ ਬਾਪੂ ਨੂੰ ਨਹੀਂ ਭੁੱਲਦਾ।
ਚੌਪਈ ਸਾਹਿਬ ਦੀ ਮਹੱਤਤਾ। ਚੌਪਈ ਸਾਹਿਬ ਨਿਤਨੇਮ ਕਰਨ ਨਾਲ ਆਉਣ ਵਾਲੀ ਵੱਡੀ ਮੁਸੀਬਤ ਟਲ ਜਾਂਦੀ ਹੈ। ਚੌਪਈ ਸਾਹਿਬ ਦੀ ਕਿਰਪਾ ਨਾਲ ਭੂਤ ਪ੍ਰੇਤ, ਕਾਲਾ ਜਾਦੂ ਆਦਿਕ ਦਾ ਡਰ ਨਹੀਂ ਰਹਿੰਦਾ। ਚੌਪਈ ਸਾਹਿਬ ਜੀ ਨੂੰ ਹਰ ਸਮੇਂ ਜਪਣ ਵਾਲਿਆਂ ਨਾਲ ਪਰਮਾਤਮਾ ਦੀ ਸ਼ਕਤੀ ਹਰ ਸਮੇਂ ਵਿਚਰਨ ਕਰਦੀ ਹੈ। ਹੋਰ ਬੇਅੰਤ ਮਹਾਨਤਾ ਇਸ ਮਹਾਨ ਬਾਣੀ ਦੀ। ਸਤਿਗੁਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਇਹਨਾਂ ਬਾਣੀਆਂ ਸਦਕਾ ਹੀ ਖਾਲਸਾ ਪੰਥ ਚੜ੍ਹਦੀ ਕਲਾ ਵਿੱਚ ਵਿਚਰਦਾ ਹੈ। ਚੌਪਈ ਸਾਹਿਬ ਜੀ ਦੀ ਰਚਨਾ ਸਤਿਗੁਰ ਦੇ ਜਨ ਕਲਿਆਣ ਲਈ ਕੀਤੀ।